ਤਾਂ ਗੁਰੂ ਤੇਗ ਬਹਾਦਰ ਸਾਹਿਬ ਨੇ ਕਿਹਾ, ਬੇਟੇ, ਮੈਂ ਤੇਰੇ ਮੂੰਹੋਂ ਗੱਲ ਇਹੀ ਸੁਣਨਾ ਚਾਹੁੰਦਾ ਸੀਗਾ। ਠੀਕ ਹੈ, ਜਾਓ, ਜਾ ਕੇ ਔਰੰਗਜ਼ੇਬ ਨੂੰ ਕਹਿ ਦਿਓ ਕਿ ਜੇ ਗੁਰੂ ਤੇਗ ਬਹਾਦਰ ਸਾਹਿਬ ਇਸ ਧਰਮ ਨੂੰ ਕਬੂਲ ਕਰ ਲੈਣਗੇ, ਮੁਸਲਿਮ ਨੂੰ, ਅਸੀਂ ਸਾਰੇ ਧਰਮ ਨੂੰ ਕਬੂਲ ਕਰ ਲਾਂਗੇ। 12,000 ਫੌਜ ਭੇਜੀ ਜਾਂਦੀ ਹੈ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੂੰ ਅਰੈਸਟ ਕਰਨ ਵਾਸਤੇ, ਅਹਿਲਕਾਰ ਭੇਜੇ ਜਾਂਦੇ ਹਨ। ਜਦੋਂ ਉਹ ਗੁਰੂ ਤੇਗ ਬਹਾਦਰ ਸਾਹਿਬ ਨੂੰ ਮਿਲਦੇ ਨੇ, ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਨੇ, ਔਰੰਗਜ਼ੇਬ ਨੂੰ ਕਹਿ ਦਿਓ ਚਿੰਤਾ ਕਰਨ ਦੀ ਲੋੜ ਨਹੀਂ, ਅਸੀਂ ਖੁਦ ਚੱਲ ਕੇ ਆਵਾਂਗੇ। ਗੁਰੂ ਤੇਗ ਬਹਾਦਰ ਸਾਹਿਬ ਆਪਣੇ ਨਾਲ ਭਾਈ ਸਤੀਦਾਸ, ਭਾਈ ਮਤੀਦਾਸ ਤੇ ਭਾਈ ਦਿਆਲਾ ਜੀ ਨੂੰ ਲੈਂਦੇ ਨੇ। ਪਰਿਵਾਰ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਨੂੰ ਤੋਰਦਾ ਹੈ, ਉਸ ਵੇਲੇ ਦਾ ਜਿਹੜਾ ਚਿੱਤਰਣ ਯਾਦ ਕਰੋ, ਜਦੋਂ ਤੁਹਾਨੂੰ ਪਤਾ ਹੈ ਕਿ ਸਾਡਾ ਕੋਈ ਬੱਚਾ ਫੋਰਨ ਜਾਂਦਾ ਹੈ ਨਾ, ਆਪਣੇ ਅੱਖਾਂ 'ਚੋਂ ਹੰਝੂ ਆਉਂਦੇ ਨੇ, ਆਪਾਂ 4-4, 5-5 ਦਿਨ ਖਾਣਾ ਨਹੀਂ ਖਾਂਦੇ ਕਿ ਸਾਡਾ ਬੱਚਾ ਬਾਹਰ ਚਲਾ ਗਿਆ, ਹਾਲਾਂਕਿ ਉਹ ਕਮਾਉਣ ਗਿਆ, ਉੱਥੇ ਪੜ੍ਹਨ ਗਿਆ ਹੈ। ਮਾਤਾ ਨਾਨਕੀ ਨੂੰ ਪਤਾ ਹੈ ਕਿ ਮੇਰਾ ਪੁੱਤਰ ਵਾਪਸ ਨਹੀਂ ਆਏਗਾ, ਪਰ ਜਿਸ ਟਾਈਮ ਮਾਤਾ ਨਾਨਕੀ ਨੂੰ ਗੁਰੂ ਤੇਗ ਬਹਾਦਰ ਸਾਹਿਬ ਪੈਰੀਂ ਹੱਥ ਲਾ ਕੇ ਆਂਹਦੇ ਨੇ, ਮਾਤਾ ਜੀ, ਮੇਰੇ ਲਾਇਕ ਕੀ ਸੇਵਾ ਹੈ? ਉਹਨੇ ਕਿਹਾ, ਪੁੱਤਰ, ਮੈਂ ਚਾਹੁੰਦੀ ਹਾਂ ਕਿ ਜਿੱਦਾਂ ਤੇਰਾ ਹੱਸਦਾ ਹੋਇਆ ਚਿਹਰਾ ਜਾ ਰਿਹਾ ਹੈ, ਇਸੇ ਤਰ੍ਹਾਂ ਹੱਸਦਾ ਹੋਇਆ ਤੇਰਾ ਚਿਹਰਾ ਵਾਪਸ ਆਏਗਾ। ਉਹ ਕਹਿੰਦਾ, ਮਾਤਾ ਜੀ, ਮੈਂ ਵਾਪਸ ਆਵਾਂ ਜਾਂ ਨਾ ਆਵਾਂ, ਲੇਕਿਨ ਮੇਰਾ ਚਿਹਰਾ ਇਸੇ ਤਰ੍ਹਾਂ ਹੱਸਦਾ ਹੋਇਆ ਵਾਪਸ ਆਏਗਾ। ਤੇ ਵਾਪਸ ਆਇਆ, ਕਿਉਂਕਿ ਵਚਨ ਦਿੱਤਾ ਹੋਇਆ ਸੀਗਾ। ਗੁਰੂ ਗੋਬਿੰਦ ਸਿੰਘ ਜੀ ਨੂੰ, ਪਰਿਵਾਰ ਨੂੰ ਪਿਆਰ ਦੇ ਕੇ, ਸੰਗਤ ਨੂੰ ਫਤਿਹ ਬੁਲਾ ਕੇ ਜਿਸ ਟਾਈਮ ਗੁਰੂ ਤੇਗ ਬਹਾਦਰ ਸਾਹਿਬ ਚੱਲਦੇ ਨੇ, ਪੰਡਿਤ ਕਿਰਪਾ ਰਾਮ ਉਸ ਟਾਈਮ ਮੌਜੂਦ ਸੀ ਉੱਥੇ। ਪੰਡਿਤ ਕਿਰਪਾ ਰਾਮ ਜਦੋਂ ਨਾਲ ਚੱਲਣ ਲੱਗਦਾ ਹੈ ਤਾਂ ਗੁਰੂ ਤੇਗ ਬਹਾਦਰ ਸਾਹਿਬ ਪੰਡਿਤ ਜੀ ਨੂੰ ਆਂਹਦੇ ਕਿ ਤੇਰੀ ਇੱਕ ਸੇਵਾ ਲਾਈ ਹੈ ਮੈਂ, ਤੁਸੀਂ ਗੁਰੂ ਗੋਬਿੰਦ ਸਿੰਘ ਜੀ ਨੂੰ ਪੜ੍ਹਾਈ ਕਰਾਉਣੀ ਹੈ, ਤੁਸੀਂ ਇੱਥੇ ਰਹੋ, ਮੈਂ ਉੱਥੇ ਜਾ ਕੇ। ਪੰਡਿਤ ਕਿਰਪਾ ਰਾਮ ਗੁਰੂ ਗੋਬਿੰਦ ਸਿੰਘ ਜੀ ਦੇ ਗੁਰੂ ਰਹੇ ਨੇ। ਉਹਨਾਂ ਨੇ ਗੁਰੂ ਸਾਹਿਬ ਨੂੰ ਬਹੁਤ ਸਾਰੀਆਂ ਗੱਲਾਂ ਸਿਖਾਈਆਂ ਨੇ, ਸ਼ਾਇਦ ਇਤਿਹਾਸ ਵਿੱਚ ਬਹੁਤ ਘੱਟ ਵੇਖਣ ਨੂੰ ਜਾਂ ਸੁਣਨ ਨੂੰ ਇਹ ਗੱਲਾਂ ਮਿਲਦੀਆਂ ਨੇ। ਜਿਸ ਟਾਈਮ ਉਹ ਦਿੱਲੀ ਪਹੁੰਚ ਜਾਂਦੇ ਨੇ, ਦਿੱਲੀ ਜਾ ਕੇ ਉਹਨਾਂ ਦੇ ਸਾਹਮਣੇ ਤਿੰਨ ਗੱਲਾਂ ਰੱਖੀਆਂ ਜਾਂਦੀਆਂ ਨੇ। ਪਹਿਲੀ ਗੱਲ, ਕਰਾਮਾਤ ਦਿਖਾਓ। ਦੂਜੀ ਗੱਲ, ਧਰਮ ਪਰਿਵਰਤਨ ਕਰ ਲਓ। ਤੀਜੀ ਗੱਲ, ਮਰਨ ਨੂੰ ਤਿਆਰ ਹੋ ਜਾਓ। ਜਦੋਂ ਇਹ ਤਿੰਨੇ ਗੱਲਾਂ ਦੇ ਵਿੱਚੋਂ ਗੁਰੂ ਤੇਗ ਬਹਾਦਰ ਸਾਹਿਬ ਆਂਹਦੇ ਨੇ ਕਿ ਅਸੀਂ ਤੀਜੀ ਗੱਲ ਨੂੰ ਚੁਣਦੇ ਹਾਂ। ਉਹਨਾਂ ਨੂੰ ਪਿੰਜਰੇ ਦੇ ਵਿੱਚ ਰੱਖਿਆ ਜਾਂਦਾ ਹੈ। ਪਿੰਜਰੇ ਪਤਾ ਕਿਹੋ ਜਿਹੇ ਸੀਗੇ? ਪਿੰਜਰਾ ਇੰਨਾ ਟਾਈਟ ਸੀਗਾ ਕਿ ਜੇ ਬੰਦਾ ਥੋੜ੍ਹਾ ਜਿਹਾ ਵੀ ਸਾਹ ਅੰਦਰ ਲੈਂਦਾ ਸੀਗਾ ਤਾਂ ਸਰੀਰ ਫੁੱਲਣ ਨਾਲ ਉਹ ਪਿੰਜਰੇ ਦੀ ਜਿਹੜੀ ਨੋਕਾਂ ਉਹ ਸਰੀਰ ਦੇ ਚੁੱਭਦੀਆਂ ਸੀਗੀਆਂ। ਸਾਰੀ ਰਾਤ ਇਹੋ ਜਿਹੇ ਪਿੰਜਰਿਆਂ ਦੇ ਵਿੱਚ ਬੈਠੇ ਰਹਿਣਾ ਔਰ ਫਿਰ ਇਹ ਆਦੇਸ਼ ਹੋ ਜਾਣਾ ਕਿ ਭਾਈ ਦਿਆਲਾ ਜੀ ਨੂੰ ਅਲੱਗ ਤੋਂ ਬਣਾਇਆ ਗਿਆ, ਭਾਈ ਸਤੀਦਾਸ, ਭਾਈ ਮਤੀਦਾਸ, ਹਰ ਇੱਕ ਨੂੰ ਕੱਲਾ ਕੱਲਾ ਕਰਕੇ ਪੁੱਛਿਆ ਗਿਆ ਕਿ ਤੁਸੀਂ ਧਰਮ ਕਬੂਲ ਕਰ ਲਓ, ਤੁਹਾਡੇ ਨਾਲ ਆਹ ਹੋ ਜਾਏਗਾ, ਉਹ ਹੋ ਜਾਏਗਾ। ਉਹਨੇ ਕਿਹਾ, ਨਹੀਂ ਜੀ, ਅਸੀਂ ਧਰਮ ਕਬੂਲ ਨਹੀਂ ਕਰਨਾ, ਨਾ ਸਾਡੇ ਗੁਰੂ ਨੇ ਕੋਈ ਕਰਾਮਾਤ ਦਿਖਾਣੀ ਹੈ। ਈਵਨ ਕਿ ਭਾਈ ਸਤੀਦਾਸ ਨੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਆਖਿਆ ਕਿ ਜੇ ਕਹੋ ਤੇ ਮੈਂ ਇਹਨਾਂ ਦਾ ਤਖਤਾ ਪਲਟ ਕਰ ਦਿਆਂ। ਗੁਰੂ ਤੇਗ ਬਹਾਦਰ ਸਾਹਿਬ ਕਹਿਣ ਲੱਗੇ, ਤੇਰੇ ਚੋਂ ਇੰਨੀ ਤਾਕਤ ਕਿੱਥੋਂ ਆਈ ਹੈ? ਕਹਿਣ ਲੱਗਾ, ਜੀ ਤੁਹਾਡੇ ਕੋਲੋਂ। ਸਹਿਣਸ਼ੀਲਤਾ ਦੀ ਗੱਲ ਵੇਖੋ ਗੁਰੂ ਤੇਗ ਬਹਾਦਰ ਸਾਹਿਬ ਦੀ। ਉਹ ਕਹਿਣ ਲੱਗਾ, ਜੇ ਤੈਨੂੰ ਮੇਰੇ ਤੋਂ ਤਾਕਤ ਆਈ ਹੈ, ਮੈਂ ਕੁਛ ਨਹੀਂ ਕਹਿ ਰਿਹਾ, ਤੇ ਤੂੰ ਕਿਉਂ ਇੰਨੀ ਗੱਲ ਇੰਨਾ ਉਬਾਲਾ ਖਾ ਰਿਹਾ? ਇਸ ਕਰਕੇ ਆਰਾਮ ਨਾਲ ਬਹਿ ਜਾ, ਤੇਰਾ ਭਾਣਾ ਮਿੱਠਾ ਲੱਗੇ, ਆਪਾਂ ਨੂੰ ਮੰਨਣਾ ਪੈ ਗਿਆ ਇਹ ਭਾਣਾ। ਇਹ ਘਟਨਾ ਘਟਣੀ ਹੈ ਔਰ ਇਹ ਘਟਨਾ ਵਾਪਰਨੀ ਹੈ।
ਭਾਈ ਸਤੀ ਦਾਸ ਨੂੰ ਜਿਹੜਾ ਹੈ, ਭਾਈ ਮਤੀ ਦਾਸ ਨੂੰ ਸਾਹਮਣੇ ਆਰੇ ਨਾਲ ਚਿਰਾ ਦਿੱਤਾ ਜਾਂਦਾ। ਇੱਕ ਬੰਦੇ ਨੂੰ ਤੁਸੀਂ ਆਰੀ ਦਾ ਇੱਕ ਮਾੜਾ ਜਿਹਾ ਇੱਕ ਮੇਖ ਵੀ ਖੁੱਭ ਜੇ ਨਾ ਆਪਣੀ ਉਂਗਲੀ ਦੇ ਵਿੱਚ, ਤੇ ਆਪਣੀ ਜਾਨ ਨਿਕਲ ਜਾਂਦੀ ਹੈ। ਸਾਰਿਆਂ ਦੇ ਸਾਹਮਣੇ ਆਰੇ ਨਾਲ ਦੋ ਫਾੜ ਕਰ ਦਿੱਤਾ ਗਿਆ, ਕੋਈ ਨਹੀਂ ਡੋਲਿਆ, ਨਾ ਭਾਈ ਮਤੀ ਦਾਸ ਹੀ ਡੋਲਿਆ। ਉਸ ਤੋਂ ਬਾਅਦ ਭਾਈ ਸਤੀ ਦਾਸ ਨੂੰ ਰੂਈ ਦੇ ਵਿੱਚ ਲਪੇਟ ਕੇ ਅੱਗ ਲਾ ਦਿੱਤੀ ਗਈ। ਭਾਈ ਦਿਆਲੇ ਨੂੰ ਇੱਕ ਗਰਮ ਪਾਣੀ ਵਿੱਚ ਆਲੂ ਵਾਂਗੂ ਉਬਾਲ ਦਿੱਤਾ ਗਿਆ। ਕਿੰਨੇ ਵੱਡੇ ਤਸੀਹੇ! ਆਪਣੀ ਅਗਰ ਇੱਕ ਉਂਗਲੀ ਵੀ ਅੱਗ ਦੇ ਵਿੱਚ ਰੱਖ ਦਿੱਤੀ ਜਾਏ ਨਾ, ਆਪਣੇ ਕੋਲ ਜਿਹੜੀ ਮਰਜ਼ੀ ਈਨ ਬਣਾ ਲਓ, ਆਪਾਂ ਕਹਿੰਦੇ ਕਿ ਹਾਂ ਠੀਕ ਹੈ, ਮੈਨੂੰ ਮਨਜ਼ੂਰ ਹੈ, ਮੈਂ ਗੱਲ ਕਰਨ ਨੂੰ ਤਿਆਰ ਹਾਂ। ਉਹਨਾਂ ਤਿੰਨਾਂ ਨੇ ਜਿਸ ਟਾਈਮ ਨਹੀਂ ਮੰਨਿਆ, ਫਿਰ ਗੁਰੂ ਸਾਹਿਬ ਨੂੰ ਆਦੇਸ਼ ਹੋਇਆ ਕਿ ਇਹਨਾਂ ਦਾ ਜਿਹੜਾ ਹੈ ਸਿਰ ਧੜ ਤੋਂ ਜੁਦਾ ਕਰ ਦਿੱਤਾ ਜਾਏਗਾ। ਉਹ ਦਿਨ ਆ ਗਿਆ ਜਿਸ ਦਿਨ ਇਹ ਕੰਮ ਕਰਨਾ ਸੀਗਾ। ਨਵੰਬਰ 1675 ਦੇ ਵਿੱਚ ਜਿਹੜਾ ਹੈ, ਡੇਟ ਕੋਈ ਅੱਗੇ ਪਿੱਛੇ ਕੋਈ ਦੱਸਦਾ ਹੈ, ਲੇਕਿਨ ਨਵੰਬਰ 1675 ਵਿੱਚ ਗੁਰੂ ਸਾਹਿਬ ਦਾ ਜਿਹੜੀ ਹੈ ਸ਼ਹੀਦੀ ਹੁੰਦੀ ਹੈ। ਨਵੰਬਰ 1675 ਵਾਲਾ ਦਿਨ ਜਿੱਦਣ ਸ਼ਹੀਦੀ ਹੋਣੀ ਹੈ, ਉਦੋਂ ਇੱਕ ਸੀਨ ਕੀ ਵਾਪਰਦਾ ਹੈ? ਇਕੱਠ ਬਹੁਤ ਵੱਡਾ ਇਕੱਠਾ ਹੋਇਆ ਹੈ, ਬਹੁਤ ਵੱਡਾ ਇਕੱਠ। ਕੋਈ ਤਮਾਸ਼ਬੀਨ ਹੈ, ਕੋਈ ਗੁਰੂ ਜੀ ਦੇ ਚੇਲੇ ਨੇ, ਕੋਈ ਖੁਸ਼ ਹੋ ਰਿਹਾ ਕਿ ਵਾਹ, ਅੱਜ ਮਜ਼ਾ ਆਏਗਾ, ਇਸ ਤਰ੍ਹਾਂ ਦਾ ਕੰਮ ਹੋਣਾ ਹੈ। ਉੱਥੇ ਗੁਰੂ ਜੀ ਨੂੰ ਪੁੱਛਿਆ ਜਾਂਦਾ ਹੈ, ਕੋਤਵਾਲੀ ਜਿਹੜਾ ਹੈ ਅਬਦੁਲ ਕੋਤਵਾਲੀ ਹੁੰਦਾ ਹੈ ਜਿਹੜਾ ਗੁਰੂ ਜੀ ਨੂੰ ਲੈ ਕੇ ਜਾਂਦਾ ਹੈ, ਅਬਦੁੱਲਾ ਵਹੀਮ ਜਿਹੜਾ ਕਾਜੀ ਹੁੰਦਾ ਹੈ ਜਿਹੜਾ ਗੁਰੂ ਜੀ ਨੂੰ ਸਜ਼ਾ ਸੁਣਾਉਂਦਾ ਹੈ, ਤੇ ਜਲਾਲੂਦੀਨ ਜਿਹਨੇ ਗੁਰੂ ਜੀ ਦਾ ਧੜ ਸਿਰ ਤੋਂ ਅਲੱਗ ਕਰਨਾ ਹੁੰਦਾ ਹੈ। ਉਹ ਤਿੰਨ ਬੰਦੇ ਉੱਥੇ ਮੌਜੂਦ ਸਨ। ਗੁਰੂ ਜੀ ਨੂੰ ਪੁੱਛਿਆ ਜਾਂਦਾ ਹੈ ਕਿ ਗੁਰੂ ਜੀ, ਤੁਹਾਡੀ ਕੋਈ ਆਖਰੀ ਇੱਛਾ? ਗੁਰੂ ਜੀ ਕਹਿੰਦੇ ਨੇ ਕਿ ਮੈਂ ਇੱਕ ਇਸ਼ਨਾਨ ਕਰਨਾ ਚਾਹੁੰਦਾ ਹਾਂ ਤੇ ਉਸ ਤੋਂ ਬਾਅਦ ਮੈਂ ਜਪਜੀ ਸਾਹਿਬ ਦਾ ਪਾਠ ਕਰਾਂਗਾ। ਜਿਸ ਟਾਈਮ ਮੇਰਾ ਜਪਜੀ ਸਾਹਿਬ ਦਾ ਪਾਠ ਸਮਾਪਤ ਹੋ ਗਿਆ, ਜਲਾਲੂਦੀਨ, ਉਸ ਟਾਈਮ ਤੂੰ ਮੇਰਾ ਸਿਰ ਧੜ ਤੋਂ ਅਲੱਗ ਕਰ ਦੇਣਾ ਹੈ, ਫਿਰ ਤੂੰ ਮੇਰੇ ਕੋਲ ਪੁੱਛਣਾ ਨਹੀਂ। ਜਪਜੀ ਸਾਹਿਬ ਦਾ ਪਾਠ ਪੜ੍ਹਨ ਤੋਂ ਬਾਅਦ ਸ਼ਲੋਕ ਪੜ੍ਹਿਆ ਜਾਂਦਾ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਈ ਦਾਈ ਦਾਇਆ ਖੇਲੇ ਸਗਲ ਜਗਤ, ਚੰਗਿਆਈਆਂ ਬੁਰਿਆਈਆਂ ਵਾਚੇ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲੇ। ਵਰਡ ਵਰਤਿਆ। ਉਸ ਤੋਂ ਬਾਅਦ ਗੁਰੂ ਜੀ ਦਾ ਸਿਰ ਜਿਹੜਾ ਹੈ ਧੜ ਤੋਂ ਅਲੱਗ ਕਰ ਦਿੱਤਾ ਜਾਂਦਾ ਹੈ। ਇੱਕਦਮ ਸੰਨਾਟਾ ਛਾ ਜਾਂਦਾ ਹੈ, ਲੋਕ ਹੈਰਾਨ ਰਹਿ ਜਾਂਦੇ ਨੇ ਕਿ ਕਮਾਲ ਹੈ, ਐਡਾ ਵੱਡਾ ਕਹਿਰ, ਐਡਾ ਵੱਡਾ ਪਾਪ, ਇਹ ਕਿਸ ਤਰ੍ਹਾਂ ਹੋ ਗਿਆ? ਲੇਕਿਨ ਹੋ ਗਿਆ। ਮੀਂਹ ਹਨੇਰੀ ਬਹੁਤ ਜ਼ਿਆਦਾ, ਇੱਕ ਝੱਖੜ ਕਹਿ ਲਓ ਆਪਾਂ ਨਾ, ਪਿੱਛੇ ਬਜ਼ੁਰਗ ਆਂਹਦੇ ਹੁੰਦੇ ਸੀ, ਜਿਸ ਟਾਈਮ ਹਨੇਰੀ ਲਾਲ ਆਉਂਦੀ ਸੀਗੀ ਨਾ, ਜ਼ਰੂਰ ਕਿਤੇ ਕਤਲ ਹੋਇਆ ਹੋਵੇਗਾ ਤਾਂ ਹਨੇਰੀ ਲਾਲ ਆਈ ਹੈ। ਤੋ ਇਸ ਤਰ੍ਹਾਂ ਦੇ ਕਤਲ, ਉਹ ਕਤਲ ਨਹੀਂ ਸੀਗੀ, ਇੱਕ ਬਹੁਤ ਵੱਡੀ ਸ਼ਹਾਦਤ ਸੀਗੀ। ਇੱਕ ਕੁਲਦੀਪ ਸਿੰਘ ਜੀ ਜਾਣਦੇ ਨੇ, ਇੱਕ ਤਰਲੋਕ ਸਿੰਘ ਗੁੰਚਾ ਕਵੀ ਹੋਇਆ। ਤਰਲੋਕ ਸਿੰਘ ਗੁੰਚਾ ਰੋਪੜ ਦੇ ਰਹਿਣ ਵਾਲੇ ਨੇ, ਅੱਜ ਕੱਲ੍ਹ ਇਸ ਦੁਨੀਆ ਵਿੱਚ ਨਹੀਂ ਹੈ। ਮੈਂ ਉਹਨਾਂ ਨੂੰ ਜਿਹੜਾ ਸਲਾਮ ਵੀ ਕਰਦਾ ਹੈ। ਤਰਲੋਕ ਸਿੰਘ ਗੁੰਚਾ ਇੱਕ ਕਵਿਤਾ ਦਾ ਵਰਣਨ ਕਰਦਾ ਹੈ। ਤਰਲੋਕ ਸਿੰਘ ਗੁੰਚਾ ਆਂਹਦਾ ਵੀ ਗੁਰੂ ਤੇਗ ਬਹਾਦਰ ਸਾਹਿਬ ਨੇ ਅਖੀਰਲੇ ਟਾਈਮ ਵਿੱਚ ਅਬਦੁੱਲਾ ਨੂੰ ਤੇ ਅਬਦੁਲ ਵਹੀਮ ਨੂੰ ਤੇ ਜਲਾਲੂਦੀਨ ਨੂੰ ਕਿਹਾ ਕਿ ਕਹਿ ਦਿਓ ਆਪਣੇ ਰਾਜੇ ਔਰੰਗਜ਼ੇਬ ਨੂੰ, ਮੇਰਾ ਸੁਨੇਹਾ ਦੇ ਦਿਓ ਰਾਜੇ ਔਰੰਗਜ਼ੇਬ ਨੂੰ। ਇੱਕ ਕਬੀਰ ਦੀਆਂ ਗੱਲਾਂ ਹੈ, ਇੱਕ ਕਵੀ ਦੀਆਂ ਗੱਲਾਂ ਹੈ। ਕੀ ਸੁਨੇਹਾ ਦੇ ਦਿਓ? ਮੈਂ ਹਾਂ ਤੇਗ ਤੇ ਕੱਢ ਲਾ ਤੇਗ ਤੂੰ ਵੀ, ਮੈਂ ਹਾਂ ਤੇਗ ਤੇ ਕੱਢ ਲਾ ਤੇਗ ਤੂੰ ਵੀ, ਇੱਕ ਦੋ ਨਹੀਂ ਭਾਵੇਂ ਪਰਖ ਲਾ 100 ਤੇਗਾਂ।
ਮੈਨੂੰ ਲਬਕ ਹੈ ਤੇਗ ਬਹਾਦਰੀ ਦਾ, ਮੈਨੇ ਸਾਂਭੇ ਨਹੀਂ ਸਕਦੀਆਂ ਹੋ ਤੇਗਾਂ। ਮੈਂ ਬਚਪਨ ਤੋਂ ਹੀ ਤੇਗਾਂ ਦੀ ਛਾਂ ਮਾਣੀ, ਵੇਖ ਆਪਣੇ ਪਿਤਾ ਦੀਆਂ ਦੋ ਤੇਗਾਂ। ਮੇਰੇ ਪਿਤਾ ਦੀ ਅਣਖ ਬਹਾਦਰੀ ਤੇ ਰਿਹਾ ਪਰਖਦਾ ਤੇਰਾ ਪਿਓ ਤੇਗਾਂ। ਵੇਖੀਂ ਆਉਣ ਵਾਲੇ ਸਮੇਂ ਦੇ ਵਿੱਚ ਮੇਰੇ ਪੁੱਤਰ ਨੇ ਵਾਹੁਣੀਆਂ ਉਹ ਤੇਗਾਂ, ਉਹਦੀ ਤੇਗ ਚੋਂ ਜਿਹੜੀ ਤੇਗ ਨਿਕਲੂ ਉਹ ਲਹੇਗੀ ਤੇਰੀਆਂ ਲੱਖਾਂ ਖੋਹ ਤੇਗਾਂ। ਇਹ ਬਾਤ ਕਹਿ ਕੇ ਔਰ ਗੁਰੂ ਸਾਹਿਬ ਆਪਣੀ ਸ਼ਹੀਦੀ ਪ੍ਰਾਪਤ ਕਰ ਜਾਂਦੇ ਨੇ। ਗੁਰੂ ਸਾਹਿਬ ਦਾ ਸ਼ੀਸ਼ ਵਾਪਸ ਆਉਂਦਾ ਹੈ। ਜਿਸ ਤਰ੍ਹਾਂ ਕਿ ਸਭ ਨੇ ਦੱਸਿਆ, ਕਰਨ ਜੀ ਨੇ ਬੜੀ ਡਿਟੇਲ ਵਿੱਚ ਦੱਸਿਆ ਹੈ, ਭਾਜੀ ਕੁਲਦੀਪ ਸਿੰਘ ਜੀ ਨੇ ਵੀ ਦੱਸਿਆ ਹੈ, ਉਹ ਸ਼ੀਸ਼ ਦਾ ਸੰਸਕਾਰ ਕੀਤਾ ਜਾਂਦਾ ਹੈ। ਹੁਣ ਡਿਪੈਂਡ ਕਰਦਾ ਹੈ ਕਿ ਗੁਰੂ ਜੀ ਦੀ ਸ਼ਹੀਦੀ ਤੋਂ ਸਾਨੂੰ ਸਿੱਖਿਆਵਾਂ ਕੀ ਮਿਲਦੀਆਂ ਨੇ, ਜਾਂ ਉਹਨਾਂ ਦੀ ਬਾਣੀ ਤੋਂ, ਤੀਜਾ ਪੱਖ ਹੈ ਉਹਨਾਂ ਦੀ ਬਾਣੀ, ਉਹਨਾਂ ਦੀ ਸ਼ਹੀਦੀ ਤੋਂ ਆਪਾਂ ਨੂੰ ਕੀ ਸਿੱਖਿਆਵਾਂ ਮਿਲਦੀਆਂ ਨੇ। ਸਭ ਤੋਂ ਪਹਿਲੀ ਸਿੱਖਿਆ ਅਗਰ ਵੇਖੀ ਜਾਵੇ, ਆਮ ਮੈਂ ਅਗਰ ਗੱਲ ਕਰਾਂ ਤੇ ਸਹਿਣਸ਼ੀਲਤਾ, ਸਬਰ ਤੇ ਸੰਤੋਖ ਦੀ ਸਿੱਖਿਆ ਗੁਰੂ ਸਾਹਿਬ ਤੋਂ ਮਿਲਦੀ ਹੈ। ਗੁਰੂ ਸਾਹਿਬ ਨੇ ਸਹਿਣਸ਼ੀਲਤਾ।